Uber Riders ਕਰਨ ਵਾਲੇ ਹੋ ਜਾਓ ਸਾਵਧਾਨ, ਕਿਤੇ ਤੁਸੀਂ ਨਾ ਫਸ ਜਾਣਾ ਇਸ Scam 'ਚ। ਪੂਰੀ ਖਬਰ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੇ ਤੁਸੀਂ ਵੀ ਰੋਜ਼ਾਨਾ ਜਾਂ ਕਦੇ-ਕਦੇ ਕੈਬ ਦੀ ਸਵਾਰੀ ਕਰਦੇ ਹੋ ਤਾਂ ਹੁਣੇ ਸਾਵਧਾਨ ਹੋ ਜਾਓ। ਖਾਸ ਤੌਰ ਤੇ ਨਵੇਂ ਉਪਭੋਗਤਾਵਾਂ ਨੂੰ ਇਸ ਘੁਟਾਲੇ ਤੋਂ ਜਾਣੂ ਹੋਣਾ ਚਾਹੀਦਾ ਹੈ। ਹਾਲ ਹੀ ਵਿੱਚ ਦਿੱਲੀ ਤੋਂ ਇੱਕ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਕੈਬ ਡਰਾਈਵਰ ਨੇ ਯਾਤਰੀ ਤੋਂ ਵੱਧ ਕਿਰਾਇਆ ਮੰਗਣਾ ਸ਼ੁਰੂ ਕਰ ਦਿੱਤਾ। ਖਾਸ ਗੱਲ ਇਹ ਹੈ ਕਿ ਰਾਈਡ ਖਤਮ ਹੋਣ ਤੋਂ ਬਾਅਦ ਐਪ 'ਚ ਜ਼ਿਆਦਾ ਕਿਰਾਇਆ ਦਿਖਾਈ ਦੇ ਰਿਹਾ ਸੀ, ਜਿਸ ਤੋਂ ਬਾਅਦ ਯਾਤਰੀ ਨੂੰ ਜ਼ਿਆਦਾ ਕਿਰਾਇਆ ਦੇਣ ਲਈ ਮਜਬੂਰ ਹੋਣਾ ਪਿਆ। ਪਰ ਇਸ ਵਾਰ ਕਹਾਣੀ ਵਿੱਚ ਇੱਕ ਨਵਾਂ ਮੋੜ ਹੈ। ਕੀਮਤਾਂ ਵਿੱਚ ਵਾਧੇ ਦਾ ਕਾਰਨ ਕੋਈ ਤਕਨੀਕੀ ਖਰਾਬੀ ਨਹੀਂ ਸੀ। ਦਰਅਸਲ ਕੈਬ ਡਰਾਈਵਰ ਨੇ ਯਾਤਰੀ ਤੋਂ ਦੁੱਗਣਾ ਕਿਰਾਇਆ ਵਸੂਲਣ ਲਈ ਫਰਜ਼ੀ ਸਕਰੀਨਸ਼ਾਟ ਤਿਆਰ ਕੀਤਾ ਸੀ, ਜਿਸ ਤੋਂ ਬਾਅਦ ਪੀੜਤ ਨੇ ਰੈਡਿਟ ਤੇ ਆਪਣਾ ਤਜਰਬਾ ਸਾਂਝਾ ਕੀਤਾ ਹੈ ਤੇ ਹੋਰਾਂ ਨੂੰ ਵੀ ਅਜਿਹੇ ਘਪਲਿਆਂ ਤੋਂ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ। ਰੈਡਿਟ ਪੋਸਟ ਦੇ ਅਨੁਸਾਰ ਇਹ ਘਟਨਾ ਚੌਵੀ ਮਾਰਚ ਦੀ ਹੈ, ਜਦੋਂ ਵਿਅਕਤੀ ਆਪਣੇ ਪਿਤਾ ਦੇ ਨਾਲ ਰਾਤ ਕਰੀਬ ਦਸ ਵਜੇ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚਿਆ। ਰਾਸ਼ਟਰੀ ਰਾਜਧਾਨੀ ਵਿੱਚ ਮੇਰੇ ਘਰ ਲਈ ਕੈਬ ਬੁੱਕ ਕਰਨ ਤੋਂ ਐਪ ਨੇ ਤਿੰਨ ਸੌ ਚਾਲੀ ਰੁਪਏ ਦਾ ਕਿਰਾਇਆ ਦਿਖਾਇਆ। ਹਾਲਾਂਕਿ ਮੰਜ਼ਿਲ ਤੇ ਪਹੁੰਚਣ ਤੇ ਕੈਬ ਡਰਾਈਵਰ ਨੇ ਛੇ ਸੌ ਅੜਤਾਲੀ ਰੁਪਏ ਦੀ ਮੰਗ ਕੀਤੀ, ਜੋ ਕਿ ਐਪ ਤੇ ਦਿਖਾਈ ਦੇਣ ਵਾਲੀ ਰਕਮ ਤੋਂ ਲਗਭਗ ਦੁੱਗਣੀ ਸੀ। ਜਿਸ ਤੋਂ ਬਾਅਦ ਗ੍ਰਾਹਕ ਨੇ ਡਰਾਈਵਰ ਨੂੰ ਸਕਰੀਨ ਤੇ ਕਿਰਾਇਆ ਦਿਖਾਉਣ ਲਈ ਕਿਹਾ। ਡਰਾਈਵਰ ਨੇ ਛੇ ਸੌ ਅੜਤਾਲੀ ਰੁਪਏ ਦੇ ਬਾਅਦ ਕਿਰਾਏ ਦਾ ਸਕਰੀਨਸ਼ਾਟ ਦਿਖਾਇਆ ਅਤੇ ਵਾਧੂ ਵੇਟਿੰਗ ਚਾਰਜ ਦਾ ਬਹਾਨਾ ਬਣਾਇਆ। ਫਿਰ ਉਸ ਵਿਅਕਤੀ ਨੇ ਕਿਸੇ ਵੀ ਬਹਿਸ ਤੋਂ ਬਚਣ ਦਾ ਫੈਸਲਾ ਕੀਤਾ ਤੇ ਕੈਬ ਡਰਾਈਵਰ ਦੁਆਰਾ ਦੱਸੇ ਗਏ ਕਿਰਾਏ ਦਾ ਭੁਗਤਾਨ ਕਰਨ ਲਈ ਸਹਿਮਤ ਹੋ ਗਿਆ। ਹਾਲਾਂਕਿ ਜਾਣ ਤੋਂ ਪਹਿਲਾਂ ਗ੍ਰਾਹਕ ਨੇ ਭੁਗਤਾਨ ਦੇ ਵੇਰਵੇ ਦਿਖਾਉਂਦੇ ਹੋਏ ਡਰਾਈਵਰ ਦੇ ਫੋਨ ਦੀ ਸਕਰੀਨ ਦੀ ਇੱਕ ਫੋਟੋ ਲਈ। ਜਦੋਂ ਉਹਨਾਂ ਨੇ ਇਸ ਨੂੰ ਨੇੜਿਓਂ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇਸ 'ਚ ਕਈ ਖਾਮੀਆਂ ਸਨ, ਜਿਵੇਂ ਕਿ ਕੈਬ ਐਪ ਦਾ ਨਾਂ ਅਤੇ ਆਈਕਨ ਵੀ ਵੱਖ-ਵੱਖ ਦਿਖਾਈ ਦਿੰਦੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਇਸ ਘਪਲੇ ਦਾ ਪਤਾ ਲੱਗਾ। ਤਾਂ ਕੈਬ ਬੁੱਕ ਕਰਨ ਤੋਂ ਪਹਿਲਾਂ ਤੁਹਾਨੂੰ ਵੀ ਪੂਰੀ ਜਾਣਕਾਰੀ ਲੈ ਲੈਣੀ ਚਾਹੀਦੀ ਹੈ। Bureau report, daily post Punjabi. Uber riders ਕਰਨ ਵਾਲੇ ਹੋ ਜਾਓ ਸਾਵਧਾਨ, ਕਿਤੇ ਤੁਸੀਂ ਨਾ ਫਸ ਜਾਣਾ ਇਸ Scam 'ਚ। ਪੂਰੀ ਖਬਰ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੇ ਤੁਸੀਂ ਵੀ ਰੋਜ਼ਾਨਾ ਜਾਂ ਕਦੇ-ਕਦੇ ਕੈਬ ਦੀ ਸਵਾਰੀ ਕਰਦੇ ਹੋ ਤਾਂ ਹੁਣੇ ਸਾਵਧਾਨ ਹੋ ਜਾਓ। ਖਾਸ ਤੌਰ ਤੇ ਨਵੇਂ ਉਪਭੋਗਤਾਵਾਂ ਨੂੰ ਇਸ ਘੁਟਾਲੇ ਤੋਂ ਜਾਣੂ ਹੋਣਾ ਚਾਹੀਦਾ ਹੈ। ਹਾਲ ਹੀ ਵਿੱਚ ਦਿੱਲੀ ਤੋਂ ਇੱਕ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਕੈਬ ਡਰਾਈਵਰ ਨੇ ਯਾਤਰੀ ਤੋਂ ਵੱਧ ਕਿਰਾਇਆ ਮੰਗਣਾ ਸ਼ੁਰੂ ਕਰ ਦਿੱਤਾ। ਖਾਸ ਗੱਲ ਇਹ ਹੈ ਕਿ ਰਾਈਡ ਖਤਮ ਹੋਣ ਤੋਂ ਬਾਅਦ ਐਪ 'ਚ ਜ਼ਿਆਦਾ ਕਿਰਾਇਆ ਦਿਖਾਈ ਦੇ ਰਿਹਾ ਸੀ, ਜਿਸ ਤੋਂ ਬਾਅਦ ਯਾਤਰੀ ਨੂੰ ਜ਼ਿਆਦਾ ਕਿਰਾਇਆ ਦੇਣ ਲਈ ਮਜਬੂਰ ਹੋਣਾ ਪਿਆ। ਪਰ ਇਸ ਵਾਰ ਕਹਾਣੀ ਵਿੱਚ ਇੱਕ ਨਵਾਂ ਮੋੜ ਹੈ।
ਕੀਮਤਾਂ ਵਿੱਚ ਵਾਧੇ ਦਾ ਕਾਰਨ ਕੋਈ ਤਕਨੀਕੀ ਖਰਾਬੀ ਨਹੀਂ ਸੀ। ਦਰਅਸਲ ਕੈਬ ਡਰਾਈਵਰ ਨੇ ਯਾਤਰੀ ਤੋਂ ਦੁੱਗਣਾ ਕਿਰਾਇਆ ਵਸੂਲਣ ਲਈ ਫਰਜ਼ੀ ਸਕਰੀਨਸ਼ਾਟ ਤਿਆਰ ਕੀਤਾ ਸੀ, ਜਿਸ ਤੋਂ ਬਾਅਦ ਪੀੜਤ ਨੇ ਰੈਡਿਟ ਤੇ ਆਪਣਾ ਤਜਰਬਾ ਸਾਂਝਾ ਕੀਤਾ ਹੈ ਤੇ ਹੋਰਾਂ ਨੂੰ ਵੀ ਅਜਿਹੇ ਘਪਲਿਆਂ ਤੋਂ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ। ਰੈਡਿਟ ਪੋਸਟ ਦੇ ਅਨੁਸਾਰ ਇਹ ਘਟਨਾ ਚੌਵੀ ਮਾਰਚ ਦੀ ਹੈ, ਜਦੋਂ ਵਿਅਕਤੀ ਆਪਣੇ ਪਿਤਾ ਦੇ ਨਾਲ ਰਾਤ ਕਰੀਬ ਦਸ ਵਜੇ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚਿਆ। ਰਾਸ਼ਟਰੀ ਰਾਜਧਾਨੀ ਵਿੱਚ ਮੇਰੇ ਘਰ ਲਈ ਕੈਬ ਬੁੱਕ ਕਰਨ ਤੋਂ ਐਪ ਨੇ ਤਿੰਨ ਸੌ ਚਾਲੀ ਰੁਪਏ ਦਾ ਕਿਰਾਇਆ ਦਿਖਾਇਆ। ਹਾਲਾਂਕਿ ਮੰਜ਼ਿਲ ਤੇ ਪਹੁੰਚਣ ਤੇ ਕੈਬ ਡਰਾਈਵਰ ਨੇ ਛੇ ਸੌ ਅੜਤਾਲੀ ਰੁਪਏ ਦੀ ਮੰਗ ਕੀਤੀ, ਜੋ ਕਿ ਐਪ ਤੇ ਦਿਖਾਈ ਦੇਣ ਵਾਲੀ ਰਕਮ ਤੋਂ ਲਗਭਗ ਦੁੱਗਣੀ ਸੀ। ਜਿਸ ਤੋਂ ਬਾਅਦ ਗ੍ਰਾਹਕ ਨੇ ਡਰਾਈਵਰ ਨੂੰ ਸਕਰੀਨ ਤੇ ਕਿਰਾਇਆ ਦਿਖਾਉਣ ਲਈ ਕਿਹਾ। ਡਰਾਈਵਰ ਨੇ ਛੇ ਸੌ ਅੜਤਾਲੀ ਰੁਪਏ ਦੇ ਬਾਅਦ ਕਿਰਾਏ ਦਾ ਸਕਰੀਨਸ਼ਾਟ ਦਿਖਾਇਆ ਅਤੇ ਵਾਧੂ ਵੇਟਿੰਗ ਚਾਰਜ ਦਾ ਬਹਾਨਾ ਬਣਾਇਆ। ਫਿਰ ਉਸ ਵਿਅਕਤੀ ਨੇ ਕਿਸੇ ਵੀ ਬਹਿਸ ਤੋਂ ਬਚਣ ਦਾ ਫੈਸਲਾ ਕੀਤਾ ਤੇ ਕੈਬ ਡਰਾਈਵਰ ਦੁਆਰਾ ਦੱਸੇ ਗਏ ਕਿਰਾਏ ਦਾ ਭੁਗਤਾਨ ਕਰਨ ਲਈ ਸਹਿਮਤ ਹੋ ਗਿਆ। ਹਾਲਾਂਕਿ ਜਾਣ ਤੋਂ ਪਹਿਲਾਂ ਗ੍ਰਾਹਕ ਨੇ ਭੁਗਤਾਨ ਦੇ ਵੇਰਵੇ ਦਿਖਾਉਂਦੇ ਹੋਏ ਡਰਾਈਵਰ ਦੇ ਫੋਨ ਦੀ ਸਕਰੀਨ ਦੀ ਇੱਕ ਫੋਟੋ ਲਈ। ਜਦੋਂ ਉਹਨਾਂ ਨੇ ਇਸ ਨੂੰ ਨੇੜਿਓਂ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇਸ 'ਚ ਕਈ ਖਾਮੀਆਂ ਸਨ, ਜਿਵੇਂ ਕਿ ਕੈਬ ਐਪ ਦਾ ਨਾਂ ਅਤੇ ਆਈਕਨ ਵੀ ਵੱਖ-ਵੱਖ ਦਿਖਾਈ ਦਿੰਦੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਇਸ ਘਪਲੇ ਦਾ ਪਤਾ ਲੱਗਾ। ਤਾਂ ਕੈਬ ਬੁੱਕ ਕਰਨ ਤੋਂ ਪਹਿਲਾਂ ਤੁਹਾਨੂੰ ਵੀ ਪੂਰੀ ਜਾਣਕਾਰੀ ਲੈ ਲੈਣੀ ਚਾਹੀਦੀ ਹੈ। Bureau report, daily post Punjabi.